ਸਰਬ ਸਿਮ੍ਰਿਤਨ ਸਰਬ ਸਾਸਤਰਨ ਸਰਬ ਵੇਦ ਵਿਚਾਰ, ਦੁਸ਼ਟ ਹਰਤਾ ਬਿਸ ਭਰਤਾ ਆਦ ਰੂਪ ਅਪਾਰ। ਧੰਨ ਸ੍ਰੀ Guru Gobind Singh ਸਾਹਿਬ ਜੀ ਮਹਾਰਾਜ ਸ੍ਰੀ Dasam Granth ਸਾਹਿਬ ਜੀ ਦੀ ਬਾਣੀ ਦੇ ਦੁਆਰਾ ਫਰਮਾ ਰਹੇ ਹਨ ਕਿ ਉਹ ਵਾਹਿਗੁਰੂ ਸਾਰੀਆਂ ਸਿਮਰਤੀਆਂ, ਸਾਰੇ ਸ਼ਾਸਤਰ, ਸਾਰੇ ਵੇਦਾਂ ਦੇ ਵਿੱਚ ਨਹੀਂ ਹੈ, ਉਹ ਪ੍ਰੇਮਾ ਭਗਤੀ ਦੇ ਵਿੱਚ ਹੈ, ਉਹ ਨਾਮ ਜਾਪ ਸਿਮਰਨ ਦੇ ਵਿੱਚ ਹੈ। ਦੁਸ਼ਟਾਂ ਨੂੰ ਨਾਸ ਕਰਨ ਵਾਲਾ, ਭੈੜੇ ਸੁਭਾਅ ਵਾਲਿਆਂ ਨੂੰ ਖਤਮ ਕਰਨ ਵਾਲਾ ਤੇ ਜਗਤ ਦਾ ਪਾਲਣ ਪੋਸ਼ਣ ਕਰਨ ਵਾਲਾ ਉਹ ਵਾਹਿਗੁਰੂ ਆਪ ਹੈ, ਜਿਹੜਾ ਸਭ ਦੇ ਮੁੱਢ ਰੂਪ, ਭਾਵ ਕਿ ਸਭ ਦਾ ਮੁੱਢ ਹੈ। ਜਿਸ ਮੁੱਢ ਰੂਪ ਵਾਹਿਗੁਰੂ ਦਾ ਕੋਈ ਪਾਰ ਨਹੀਂ ਲੱਭਦਾ ਹੈ, ਕੋਈ ਅੰਤ ਨਹੀਂ ਜਾਣਿਆ ਜਾ ਸਕਦਾ।